ਜੀ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਔਰ ਸੰਗਤ ਜੀਓ, ਆਪ ਇਸ ਵੇਲੇ ਸਾਹਿਬ ਆਲਮ Nehklank ਧੁਰੋਂ ਕਲਕੀ ਅਵਤਾਰ ਚੌਵੀਸਾ ਦੇ ਚਰਨਾਂ ਵਿੱਚ ਸੁਸ਼ੋਭਿਤ ਹੋ। ਪਾਤਸ਼ਾਹ ਨੇ ਕਿਸ ਤਰ੍ਹਾਂ ਤੁਹਾਨੂੰ ਵਡਿਆਈ ਦਿੱਤੀ ਹੈ, ਕਿਸ ਤਰ੍ਹਾਂ ਭਗਤਾਂ ਦੇ ਢੋਲੇ ਗਾਏ ਹਨ ਇਹਨਾਂ ਚੌਵੀ ਗ੍ਰੰਥਾਂ ਵਿੱਚ। ਤੇ ਭਗਤ ਵੀ, ਭਗਤ ਦਾ ਵੀ ਫਰਜ਼ ਬਣਦਾ ਹੈ ਕਿ ਆਪਣੇ ਸਤਿਗੁਰ ਦੇ ਪੂਰਨ ਪਰਮੇਸ਼ਵਰ ਦੇ ਢੋਲੇ ਗਾਵੇ ਤੇ ਦੁਨੀਆ ਵਾਲਿਆਂ ਨੂੰ ਦੱਸੇ ਕਿ ਮੇਰਾ ਪੁਰਖ ਅਕਾਲ ਮਾਤ ਲੋਕ ਵਿੱਚ ਆਇਆ ਹੈ। ਤੇ ਕੋਈ ਇਸ ਤਰ੍ਹਾਂ ਦਾ ਕਾਰਿਆ ਨਾ ਕਰੇ ਕਿ ਸਤਿਗੁਰ ਦੀ ਪੱਗ ਨੂੰ ਦਾਗ ਲੱਗ ਜਾਵੇ। ਮੇਰੇ ਵੀਰੋ, ਇਹ ਬਹੁਤ ਧਿਆਨ ਦੇਣ ਦੀ ਲੋੜ ਹੈ। ਇਹ ਚੇਤ ਦਾ ਟੂਰ ਪ੍ਰੋਗਰਾਮ ਹੋਇਆ, ਇਹਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਹਰਕਤਾਂ ਹੋਈਆਂ ਕਿ ਸਾਡੇ ਸਤਿਗੁਰ ਦੀ ਪੱਗ ਨੂੰ ਦਾਗ ਲੱਗ ਜਾਂਦਾ ਹੈ ਜੇ ਉਹ ਗੱਲਾਂ ਸੁਣਦੇ ਹਨ ਲੋਕ। ਪਾਤਸ਼ਾਹ ਨੇ ਕਿਹਾ ਹੈ, ਗੁਰਸਿੱਖ ਜੋ ਸਤਿਗੁਰ ਕੋਲੋਂ ਡਰਦੇ, ਗੁਰਸਿੱਖ ਸੋ ਜੋ ਸਤਿਗੁਰ ਕੋਲੋਂ ਡਰਦੇ, ਸੋ ਗੁਰਸਿੱਖ ਸਤਿਗੁਰ ਪਾਈਆ। ਜੇ ਸਤਿਗੁਰ ਕੋਲੋਂ ਡਰਦੇ ਹੀ ਨਹੀਂ ਅਸੀਂ, ਅਸੀਂ ਤਾਂ ਪਾਤਸ਼ਾਹ ਦੀ ਹਰ ਬਾਣੀ ਦੀ ਦਿੱਤੀ ਹੋਈ ਸਿੱਖਿਆ ਵੀ ਨਹੀਂ ਮੰਨਦੇ, ਅਸੀਂ ਤਾਂ ਕਿਸੇ ਤੋਂ ਡਰਦੇ ਨਹੀਂ, ਸਾਰੇ ਕਾਰਜ ਕਰਦੇ ਹਾਂ, ਇਹ ਸਤਿਗੁਰ ਨੂੰ ਨਹੀਂ ਭਾਉਂਦਾ। ਸੋ ਇਹ ਬਹੁਤ ਧਿਆਨ ਦੇਣ ਦੀ ਲੋੜ ਹੈ। ਜਦੋਂ ਪਾਤਸ਼ਾਹ ਕਹਿੰਦੇ ਹਨ ਤੁਸੀਂ ਇੱਕੋ ਢੋਲਾ ਬੋਲਦੇ ਹੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ ਜੈਕਾਰ, ਤਾਂ ਤੁਹਾਡੀ ਜੈ ਜੈਕਾਰ ਲੋਕ ਪਰਲੋਕ ਕਰਾਏਦਾ।
ਪਾਤਸ਼ਾਹ ਕੀ ਕਹਿੰਦੇ? ਇੱਕੋ ਟੋਲਾ ਬੋਲੋ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੈਕਾਰ ਜੈ ਜੈਕਾਰ ਲੋਕ ਪਰਲੋਕ ਕਰਾਏਂਦਾ ਗੁਰ ਅਵਤਾਰ ਪੀਰ ਪੈਗੰਬਰ ਤੁਹਾਡੇ ਚੱਲਣ ਨਾਲ ਨਾਲ। ਜਦੋਂ ਤੁਸੀਂ ਇਹ ਜੈਕਾਰਾ ਬੋਲਦੇ ਹੋ, ਗੁਰ ਅਵਤਾਰ ਪੀਰ ਪੈਗੰਬਰ ਤੁਹਾਡੇ ਚੱਲਣ ਨਾਲ ਨਾਲ ਸਗਲਾ ਸੰਗ ਰਖਾਇਂਦਾ। ਸਤਿਗੁਰ ਸ਼ਬਦ ਕਹੇ ਜੋ ਬੇਮੁਖ ਹੋ ਕੇ ਗਏ ਭਾਗ। ਜਿਹੜੇ ਜਿਸ ਤਰ੍ਹਾਂ ਫਿਰੋਜ਼ਪੁਰ ਪਾਤਸ਼ਾਹ ਨੇ ਇਕੱਠ ਕੀਤਾ ਸੀ ਮਾਲਵੇ ਦਾ ਤੇ ਸੰਗਤ ਨੂੰ ਕਿਹਾ ਸੀ ਕਿ ਤਿੰਨ ਦਿਨ ਤੁਸੀਂ ਰਹਿਣਾ ਹੈ। ਕਈ ਸਾਡੇ ਵਰਗੇ ਇੱਕ ਦਿਨ ਰਹੇ, ਦੂਜੇ ਦਿਨ ਚੱਲ ਪਏ ਵਾਪਸ ਕਿ ਹੋ ਗਿਆ ਸਤਸੰਗ। ਤੇ ਪਾਤਸ਼ਾਹ ਨੇ ਉੱਥੇ ਗੱਲ ਕੀਤੀ ਸੀ, ਸਤਿਗੁਰ ਸ਼ਬਦ ਕਹੇ ਜੋ ਬੇਮੁਖ ਹੋ ਕੇ ਗਏ ਭਾਗ, ਤਿੰਨਾਂ ਭਾਗਾਂ ਨਾਲ ਜਨਮ ਜਨਮ ਦੇ ਲੇਖੇ, ਉਹਨਾਂ ਨੂੰ ਭਾਗਾਂ ਨਾਲ ਜਨਮ ਜਨਮ ਦੇ ਲੇਖੇ ਨਾਲ ਮਿਲਾਈਆ। ਜਿਨ੍ਹਾਂ ਸਰਵਣ ਜਿਹੜੇ ਭੱਗ ਬੇਮੁਖ ਹੋ ਕੇ ਗਏ ਭਾਗ, ਤਿੰਨਾਂ ਭਾਗਾਂ ਨਾਲ ਜਨਮ ਜਨਮ ਦੇ ਲੇਖੇ ਨਾਲ ਮਿਲਾਈਆ। ਉਹਨਾਂ ਨੂੰ ਭਾਗਾਂ ਨਾਲ ਉਹਨਾਂ ਦੇ ਜਨਮ ਜਨਮ ਦੇ ਲੇਖੇ ਮਿਲਾਉਣ ਲਈ ਬੁਲਾਇਆ ਸੀ, ਪਰ ਉਹ ਚਲੇ ਗਏ। ਪਾਤਸ਼ਾਹ ਕੀ ਕਹਿੰਦੇ ਹਨ? ਜਿਨ੍ਹਾਂ ਸਰਵਣ ਸੁਣ ਲਈ ਸੋਹੰਗ ਵਾਚ, ਜਿਨ੍ਹਾਂ ਦੇ ਕੰਨਾਂ ਨੇ ਵੀ ਸੋਹੰਗ ਵਾਚ ਸੁਣ ਲਈ, ਤਿੰਨਾਂ ਜਨਮ ਮਰਨ ਦੇ ਚੁਕਾਈਆ। ਜੇ ਕਿਸੇ ਨੇ ਤੁਹਾਡੇ ਘਰ ਸਤਸੰਗ ਹੁੰਦਾ ਹੈ ਤਾਂ ਸੋਹੰਗ ਦੀ ਆਵਾਜ਼ ਕੋਈ ਸੁਣ ਲੈਂਦਾ ਹੈ ਧਿਆਨ ਨਾਲ, ਤਾਂ ਪਾਤਸ਼ਾਹ ਕਹਿੰਦੇ ਹਨ ਤਿੰਨਾਂ ਜਨਮ ਮਰਨ ਦੇ ਚੁਕਾਈਆ। ਅੱਜ ਤੁਹਾਡੇ ਨਾਲ ਜਿਹੜੀ ਹਰਬਾਣੀ ਸਾਂਝੀ ਕਰਨੀ ਹੈ, ਇਹ ਇਟਾਰਸੀ ਦੇ ਗੁਰਸਿੱਖ ਭਗਤ ਸਿੰਘ, ਜੋ ਜਸਵੰਤ ਸਿੰਘ ਇਟਾਰਸੀ ਰਹਿੰਦੇ ਹਨ, ਉਹਨਾਂ ਦੇ ਪਿਤਾ ਪਾਤਸ਼ਾਹ ਕੀ ਕਹਿੰਦੇ ਹਨ? ਉਹਨਾਂ ਨੇ ਕੋਈ ਉਸ ਵੇਲੇ ਪੱਤਰ ਲਿਖਿਆ ਤੇ ਸੰਮਨ ਮੂਸਨ ਦਾ ਲੇਖ ਦੱਸਿਆ ਕਿ ਸੰਮਨ ਮੂਸਨ ਤਰਨਤਾਰਨ ਪਿੰਡ ਸ਼ਾਹਬਾਜ਼ਪੁਰ ਵਿਖੇ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਦੇ ਵੇਲੇ ਰਹਿੰਦੇ ਸਨ। ਸੰਮਨ ਤੇ ਮੂ ਸੰਮਨ ਭਗਤ ਸਿੰਘ ਤੇ ਜਸਵੰਤ ਸਿੰਘ ਜੀ ਨਾਲ ਉਹ ਉਹ ਵਾਪਰਿਆ ਸੀ। ਜਦੋਂ ਭਗਤ ਸਿੰਘ ਉਸ ਵਕਤ ਸੰਮਨ ਤੇ ਸ੍ਰੀ ਜਸਵੰਤ ਸਿੰਘ ਮੂਸਨ ਸਨ। ਪਿੰਡ ਸ਼ਾਹਬਾਜ਼ ਵਿਖੇ ਗੁਰੂ ਅਰਜਨ ਪਾਤਸ਼ਾਹ ਆਏ ਤੇ ਉਹਨਾਂ ਨੇ ਬੇਨਤੀ ਕੀਤੀ ਸੰਮਨ ਨੇ, ਜੋ ਹੁਣ ਭਗਤ ਸਿੰਘ ਸਨ, ਕਿ ਪਾਤਸ਼ਾਹ ਸਾਡੇ ਘਰ ਵੀ ਆਉਣਾ। ਤੇ ਪਰ ਉਹਨਾਂ ਕੋਲੇ ਕੋਈ ਇਸ ਤਰ੍ਹਾਂ ਦਾ ਸਾਧਨ ਨਹੀਂ ਸੀ ਕਿ ਸਤ ਸੰਗਤ ਲਈ ਲੰਗਰ ਤਿਆਰ ਕਰ ਸਕਣ। ਤਾਂ ਉਸ ਵੇਲੇ ਉਹਨਾਂ ਨੂੰ ਉਹਨਾਂ ਨੇ ਸੇਠ ਤੋਂ ਕਰਜ਼ਾ ਵੀ ਮੰਗਿਆ, ਪਰ ਉਸਨੇ ਨਹੀਂ ਦਿੱਤੇ ਪੈਸੇ। ਤਾਂ ਉਹਨਾਂ ਨੇ ਸੋਚਿਆ ਕਿ ਕੱਲ੍ਹ ਨੂੰ ਸਾਡੇ ਸਤਿਗੁਰ ਨੇ ਆਉਣਾ ਹੈ, ਤਾਂ ਆਪਾਂ ਕਿਸ ਤਰ੍ਹਾਂ ਸਾਧਨ ਕਰੀਏ। ਤਾਂ ਉਹ ਸੇਠ ਦੇ ਘਰ ਹੀ ਚੋਰੀ ਕਰਨ ਚਲੇ ਗਏ ਤੇ ਆਪਣੇ ਪੁੱਤਰ ਨੂੰ ਸੰਮਣ ਨੇ ਮੂਸਨ ਨੂੰ ਥੱਲੇ ਉਤਾਰਿਆ। ਤੇ ਜਦੋਂ ਉਹ ਉੱਪਰ ਆ ਰਿਹਾ ਸੀ, ਉੱਪਰ ਅੱਗੇ ਘਰਾਂ ਦੇ ਵਿੱਚ ਮੋਘੇ ਹੁੰਦੇ ਸਨ, ਉੱਥੋਂ ਜਦੋਂ ਉੱਪਰ ਆ ਰਿਹਾ ਸੀ ਤਾਂ ਉਹਦੇ ਪਿਤਾ ਨੇ ਉਹਨੂੰ ਉੱਥੋਂ ਫੜਿਆ ਤੇ ਉਹ ਜਿਹੜਾ ਸ਼ਾਹੂਕਾਰ ਸੀ ਉਹ ਜਾਗ ਗਿਆ।
ਉਸਨੇ ਕਿਹਾ ਵੀ ਪਿਤਾ ਜੀ, ਇਹ ਜੇ ਜਾਗ ਗਿਆ ਤੇ ਜੇ ਆਪਾਂ ਨੂੰ ਪਹਿਚਾਣ ਲਿਆ ਤੇ ਆਪਾਂ ਇਹਦੇ ਕੋਲੋਂ ਕਰਜ਼ਾ ਮੰਗਣ ਆਏ ਸੀ, ਤੇ ਸਤਿਗੁਰ ਦੇ ਅੱਗੇ ਸਾਡਾ ਕਿਸ ਤਰ੍ਹਾਂ ਦਾ ਗੱਲ ਹੋਏਗੀ? ਤੂੰ ਮੇਰਾ ਸੀਸ ਕੱਟ ਦੇ, ਧੜ ਥੱਲੇ ਗਿਰ ਜਾਏਗੀ, ਇਹਨੂੰ ਪਹਿਚਾਣ ਨਹੀਂ ਆਏਗੀ। ਤਾਂ ਇਸ ਤਰ੍ਹਾਂ ਹੀ ਕੀਤਾ। ਤੇ ਜਦੋਂ ਫਿਰ ਉਸ ਨੂੰ ਸੇਠ ਨੂੰ ਪਤਾ ਲੱਗਿਆ ਕਿ ਬਈ ਇਹ ਮੇਰੇ ਘਰ ਧੜ ਗਿਰ ਗਈ ਕਿਸੇ ਬੰਦੇ ਦੀ, ਕੌਣ ਮਾਰ ਕੇ ਚਲਾ ਗਿਆ, ਤੇ ਉਸੇ ਸੰਮਣ ਨੂੰ ਫੇਰ ਬੁਲਾਇਆ ਕਿ ਵੀ ਉਹ ਕੱਲ੍ਹ ਆਏ ਸੀ ਵਿਚਾਰੇ, ਪੈਸੇ ਦੀ ਲੋੜ ਹੈ, ਇਹਨੂੰ ਪੈਸੇ ਦੇ ਦਾਂਗਾ ਤੇ ਇਹ ਸਰੀਰ ਨੂੰ ਤੁਸੀਂ ਲੈ ਜਾਓ। ਸੰਮਣ ਨੂੰ ਤਾਂ ਪਤਾ ਸੀ ਕਿ ਮੇਰੇ ਪੁੱਤਰ ਦਾ ਹੈ, ਤਾਂ ਉਹ ਆਪਣੇ ਘਰ ਲੈ ਗਿਆ ਤੇ ਪੈਸੇ ਜੋ ਦਿੱਤੇ ਉਸਨੇ, ਉਸ ਦੇ ਨਾਲ ਗੁਰੂ ਅਰਜਨ ਪਾਤਸ਼ਾਹ ਦਾ ਲੰਗਰ ਕੀਤਾ। ਤੇ ਜਦੋਂ ਗੁਰੂ ਅਰਜਨ ਪਾਤਸ਼ਾਹ ਬਾਰ-ਬਾਰ ਆਵਾਜ਼ਾਂ ਮਾਰਦੇ ਸਨ, ਮੂਸਣ ਕਿੱਥੇ ਹੈ, ਮੂਸਣ ਕਿੱਥੇ ਹੈ, ਤਾਂ ਉਸਨੇ ਉਹ ਚਾਦਰ ਦੇ ਕੇ ਲਟਾਇਆ ਹੋਇਆ ਸੀ ਧੜ ਦੇ ਨਾਲ ਸੀਸ ਜੋੜ ਕੇ, ਤੇ ਉਹ ਪਾਤਸ਼ਾਹ ਨੇ ਉਸ ਵੇਲੇ ਮੂਸਣ ਨੂੰ ਜੀਵਤ ਕੀਤਾ। ਸੋ ਮੇਰੇ ਵੀਰੋ, ਇਹ ਸੀ ਸਾਡੇ ਸੰਮਣ ਤੇ ਮੂਸਣ ਭਗਤ ਸਿੰਘ। ਉੱਥੇ ਸੰਗਤ ਨੂੰ ਪ੍ਰਸ਼ਾਦ ਛਕਾਇਆ। ਫਿਰ ਉਹਨਾਂ ਨੇ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਨੂੰ ਪਵਿੱਤਰ ਕਰ ਕਮਲਾਂ ਨਾਲ ਪੱਤਰ ਲਿਖਿਆ, ਉਹਨਾਂ ਦਾ ਪਿਛਲਾ ਪਰਦਾ ਖੋਲ੍ਹ ਕੇ ਲਿਖ ਦਿੱਤਾ, ਜੋ ਇਸ ਤਰ੍ਹਾਂ ਹੈ। ਪਾਤਸ਼ਾਹ ਨੇ ਪੱਤਰ ਲਿਖਿਆ, ਜੇਠੂਵਾਲ ਦੀ ਤਰ੍ਹਾਂ ਅਟਾਰਸੀ ਨੂੰ ਕੁਝ ਸਮੇਂ ਕੁਝ ਸਮੇਂ ਬਾਅਦ ਭਾਗ ਲੱਗੇਗਾ ਜੀ, ਕੁਝ ਸਮੇਂ ਬਾਅਦ ਭਾਗ ਲੱਗੇਗਾ ਜੀ। ਅੱਗੇ ਲਿਖਣ ਦੱਸਣ ਤੋਂ ਬਾਹਰ ਵਾਲੀ ਗੱਲ ਹੈ। ਆਪ ਜੀ ਦਾ ਲੰਗਰ ਸਰਬ ਸੰਗਤ ਦਾ ਭੰਡਾਰਾ ਬਣੇਗਾ ਜੀ। ਉਹ ਕਈ ਵਕਤ ਸੀ ਸੰਮਣ ਮੂਸਣ ਦਾ ਸਿਰ ਦੇ ਕੇ ਪ੍ਰਸ਼ਾਦ ਛਕਾਇਆ ਸੀ। ਕਦੇ ਵਕਤ ਸੀ, ਉਹਨੂੰ ਯਾਦ ਕਰਾ ਰਹੇ ਨੇ, ਸੰਮਣ ਮੂਸਣ ਦਾ ਸਿਰ ਦੇ ਕੇ ਪ੍ਰਸ਼ਾਦ ਛਕਾਇਆ ਸੀ। ਅੱਜ ਉਸ ਸਿਰ ਦੀ ਕੀਮਤ ਦੇਣ ਦਾ ਅੱਜ ਉਸ ਸਿਰ ਦੀ ਕੀਮਤ ਪੈਣ ਦਾ ਸਮਾਂ ਆਇਆ ਹੈ, ਪਰੰਤੂ ਇਹ ਲਫ਼ਜ਼ ਲਿਖਣ ਲੱਗਿਆਂ ਮੇਰੇ ਅੱਥਰੂ ਵਹਿ ਗਏ। ਪਾਤਸ਼ਾਹ ਕਹਿੰਦੇ ਨੇ ਕਿ ਇਹ ਲਫ਼ਜ਼ ਲਿਖਣ ਲੱਗਿਆਂ ਮੇਰੇ ਅੱਥਰੂ ਵਹਿ ਗਏ ਕਿ ਗੁਰਸਿੱਖਾਂ ਦਾ ਪਿਛਲਾ ਕਰਜ਼ਾ ਕਿਸ ਤਰ੍ਹਾਂ ਉਤਾਰਨਾ ਹੈ। ਤੇ ਉਹ ਲਹਿਣੇਦਾਰ ਨੇ ਤੁਹਾਡੇ ਲਹਿਣੇ ਦੇਣ ਲਈ ਘਰ ਘਰ ਜਾ ਕੇ ਤੁਹਾਡੇ ਲਹਿਣੇ ਪੂਰੇ ਕੀਤੇ। ਪਾਤਸ਼ਾਹ ਕਹਿੰਦੇ ਨੇ ਕਿ ਮੇਰੇ ਅੱਖਾਂ 'ਚ ਅੱਥਰੂ ਵਹਿ ਗਏ ਕਿ ਇਸ ਲਹਿਣੇਦਾਰ ਦਾ ਕਰਜ਼ਾ ਕਿਸ ਤਰ੍ਹਾਂ ਉਤਾਰਨਾ ਹੈ, ਜਿਨ੍ਹਾਂ ਨੇ ਆਪਣੇ ਸਿਰ ਨਾਲੋਂ ਪਿਆਰਾ ਲੰਗਰ ਸਮਝਿਆ, ਸਿਰ ਨਾਲੋਂ ਪਿਆਰਾ ਲੰਗਰ ਸਮਝਿਆ। ਇਹ ਕੌਤਕ ਸਤਯੁਗ ਦੀ ਧਾਰ, ਪਿਛਲਾ ਪਿਆਰ ਅੱਗੇ ਦੇ ਆਧਾਰ ਹੈ ਜੀ। ਮੈਂ ਗਰੀਬ ਸਾਮੀ ਹਾਂ। ਪਾਤਸ਼ਾਹ ਕੀ ਕਹਿੰਦੇ ਨੇ? ਮੈਂ ਗਰੀਬ ਸਾਮੀ ਹਾਂ, ਭਗਤ ਸਿੰਘ ਦੇ ਪਰਿਵਾਰ ਦਾ ਜਨਮ ਜਨਮ ਦਾ ਕਰਜ਼ਾ ਜ਼ਰੂਰ ਉਤਾਰਾਂਗਾ। ਮੇਰੇ ਪਿਛਲੇ ਸ਼ਾਹ ਹੌਲੀ ਹੌਲੀ ਵਸੂਲ ਕਰਨਾ ਮੇਰਾ ਕਰਜ਼ਾ। ਉਹਨੂੰ ਕਹੇ ਮੇਰੇ ਪਿਛਲੇ ਸ਼ਾਹ ਹੌਲੀ ਹੌਲੀ ਵਸੂਲ ਕਰਨਾ, ਸਮੇਂ ਨਾਲ ਕਿਸ਼ਤ ਮਿਲਦੀ ਰਹੇਗੀ। ਜਸਵੰਤ ਹੁਣ ਲਿਖਣ ਦੀ ਤਾਕਤ ਨਹੀਂ, ਆਪ ਜੀ ਦੇ ਪਿਛਲੇ ਜਨਮ ਕਰਮ ਦੇ ਕਰਤੱਵ ਅੱਖਾਂ ਅੱਗੇ ਨਾਚ ਕਰਦੇ ਹਨ। ਹੋਰ ਨਾ ਪੁੱਛ, ਹੋਰ ਨਾ ਪੁੱਛ, ਹੋਰ ਨਾ ਪੁੱਛ, ਤੇਰਾ ਦੇਣਾ ਬੜਾ ਹੈ, ਮੈਂ ਆਪ ਦਾ ਕਰਜ਼ਾਈ ਹਾਂ। ਪਾਤਸ਼ਾਹ ਦੇ ਦਸਤਖਤ। ਸੋ ਪਾਤਸ਼ਾਹ ਇਸ ਤਰ੍ਹਾਂ ਦੇ ਆਪਾਂ ਇਹਨਾਂ ਦੀ ਹੀ ਹਰ ਬਾਣੀ। ਉੱਥੇ ਅਟਾਰਸੀ ਪਾਤਸ਼ਾਹ ਚਲੇ ਗਏ।
ਤੇ ਉੱਥੇ ਸੰਗਤ ਨੇ, ਪਾਤਸ਼ਾਹ ਨੇ ਤਾਜ ਲਗਾਇਆ ਹੋਇਆ, ਸਿੰਘਾਸਨ ਲਗਾਇਆ ਹੋਇਆ, ਸਿੰਘਾਸਨ ਤੇ ਚਿੱਟੀ ਚਾਦਰ ਵਿਛਾਈ ਹੋਈ, ਪਾਤਸ਼ਾਹ ਬਿਰਾਜਮਾਨ ਹੁੰਦੇ ਨੇ। ਸੰਗਤ ਨੇ ਸਵਾਗਤ ਕੀਤਾ ਪਾਤਸ਼ਾਹ ਦਾ ਫੁੱਲਾਂ ਨਾਲ, ਫੁੱਲਾਂ ਨਾਲ ਬਹੁਤ ਸਵਾਗਤ ਕੀਤਾ। ਤੇ ਉਸ ਵੇਲੇ ਭਗਤ ਸਿੰਘ ਵੀ ਸੀ ਜੋ ਸੰਮਣ ਸੀ, ਜਸਵੰਤ ਸਿੰਘ ਵੀ ਸੀ। ਤੇ ਸਵਾਗਤ ਕਿਸ ਤਰ੍ਹਾਂ ਹੋ ਰਿਹਾ ਹੈ, ਪਾਤਸ਼ਾਹ ਕਿਸ ਤਰ੍ਹਾਂ ਧੰਨਵਾਦ ਕਰ ਰਹੇ ਹਨ, ਇਹ ਥੋੜ੍ਹਾ ਸੀਨ ਸੁਣਨਾ। ਉਹ ਪਿਛਲਾ ਲੇਖ ਸੁਣ ਲਿਆ ਤੇ ਉਹਦੇ ਨਾਲ ਇਹ ਹੋਵੇਗਾ। ਸਵਾਗਤ ਸੰਗਤ ਹੋਇਆ ਕਬੂਲ, ਪ੍ਰਭ ਲੇਖੇ ਆਪਣੇ ਪਾਈਆ। ਸਵਾਗਤ ਸੰਗਤ ਹੋਇਆ ਕਬੂਲ, ਪ੍ਰਭ ਲੇਖੇ ਆਪਣੇ ਪਾਈਆ। ਸੰਗਤ ਦਾ ਸਵਾਗਤ ਕਬੂਲ ਹੋ ਗਿਆ। ਉਸ ਪ੍ਰਭ ਨੇ, ਪੂਰਨ ਪਰਮੇਸ਼ਵਰ ਨੇ ਇਹ ਸਵਾਗਤ ਨੂੰ ਆਪਣੇ ਲੇਖੇ ਪਾਇਆ। ਜਿਹੜਾ ਉੱਥੇ ਪਹੁੰਚਿਆ ਹੋਇਆ ਸੀ, ਅਟਾਰਸੀ ਸਿੰਘਾਸਨ ਤੇ ਬੈਠਾ ਸੀ, ਉਹ ਪ੍ਰਭ ਸੀ। ਇੱਥੇ ਇਹ ਹਰ ਬਾਣੀ ਮੋਹਰ ਲਗਾਉਂਦੀ ਹੈ, ਪ੍ਰਭ ਲੇਖੇ ਆਪਣੇ ਪਾਈਆ। ਲੇਖੇ ਲੱਗਾ ਇੱਕ ਇੱਕ ਫੂਲ, ਬੱਚੇ ਬੱਚੇ ਬੁੱਢੇ ਨੱਢੇ ਜਵਾਨ ਜੋ ਰਹੇ ਵਰਸਾਈਆ, ਜਿਨ੍ਹਾਂ ਨੇ ਫੁੱਲਾਂ ਦੀ ਵਰਖਾ ਕੀਤੀ। ਜਨਮ ਜਨਮ ਦੀ ਬਖਸ਼ ਭੂਲ, ਭੁੱਲਿਆਂ ਗਲੇ ਲਗਾਈ ਆ। ਸਾਹਿਬ ਸਤਿਗੁਰ ਦਾ ਇੱਕੋ ਅਸੂਲ, ਭਗਤਾਂ ਆਪਣੇ ਰੰਗ ਰੰਗਾਈ ਆ। ਮੇਲ ਮਿਲਾਏ ਆਤਮ ਪਰਮਾਤਮ ਨਾਰ ਕੰਤ ਕੰਤੂਲ, ਸਹੰਜਣੀ ਸੇਜ ਫੂਲ ਵਿਛਾਈ ਆ। ਸਾਰਿਆਂ ਨਾਲ ਮੇਲ ਕਰ ਰਹੇ ਹਨ ਪਾਤਸ਼ਾਹ ਕਹਿੰਦੇ ਹਨ ਆਤਮ ਪਰਮਾਤਮ ਦਾ। ਚੁਕਾਵਣ ਹਾਰਾ ਚੁਕਾਵਣ ਹਾਰਾ ਸੂਦ ਨਾਲ ਮੂਲ, ਲਹਿਣਾ ਸਭ ਦੀ ਝੋਲੀ ਪਾਈ ਆ। ਗੁਰਮੁਖ ਪੰਗੂੜਾ ਗੁਰ ਸਤਿਗੁਰ ਰਿਹਾ ਝੂਲ, ਹੁਲਾਰਾ ਦੋ ਜਹਾਨ ਲਗਾਈ ਆ। ਪਾਤਸ਼ਾਹ ਕੀ ਕਹਿੰਦੇ ਨੇ ਕਿ ਗੁਰਮੁਖਾਂ ਦਾ ਜੋ ਪੰਘੂੜਾ ਬਣਾਇਆ ਹੋਇਆ ਹੈ, ਸਤਿਗੁਰ ਉਸ ਤੇ ਝੂਲ ਰਿਹਾ ਹੈ। ਪ੍ਰਭ ਕੋਲ ਵੱਡਾ ਪ੍ਰਭ ਕੋਲ ਵੱਡਾ ਬਚਨ ਨਾ ਕੋਈ ਮਾਕੂਲ, ਜਿਸ ਨਾਲ ਗੁਰਮੁਖਾਂ ਦਾ ਸ਼ੁਕਰੀਆ ਅਦਾ ਕਰਾਈਆ। ਪ੍ਰਭ ਕੋਲੇ, ਪ੍ਰਭ ਕਹਿੰਦੇ ਹਨ ਕਿ ਪ੍ਰਭ ਕੋਲੇ ਕੋਈ ਬਚਨ ਨਹੀਂ ਹੈ, ਕੋਈ ਸ਼ਬਦ ਨਹੀਂ ਹੈ ਜਿਸ ਨਾਲ ਮੈਂ ਆਪਣੇ ਗੁਰਸਿੱਖਾਂ ਦਾ ਸ਼ੁਕਰੀਆ ਕਰ ਸਕਾਂ। ਸੋ ਮੇਰੇ ਇਹ ਤੁਹਾਡੇ ਨਾਲ ਇਹ ਹਰ ਬਾਣੀ ਸਾਂਝੀ ਕਰਨ ਦਾ ਕਿ ਸਤਿਗੁਰ ਗੁਰਸਿੱਖਾਂ ਦਾ ਸ਼ੁਕਰੀਆ ਕਰਨ ਲਈ ਕਹਿ ਰਿਹਾ, ਮੇਰੇ ਕੋਲ ਸ਼ਬਦ ਨਹੀਂ। ਤੇ ਆਪਾਂ ਉਸ ਤੇ ਸਤਿਗੁਰ ਦੀ ਸਿੱਖਿਆ ਤੇ ਚੱਲਣਾ, ਆਪਾਂ ਉਸ ਦੇ ਬੱਚੇ ਹਾਂ, ਆਪਣੇ ਬਾਪ ਦੀ ਸਿੱਖਿਆ ਤੇ ਚੱਲਣਾ ਸਾਡਾ ਫਰਜ਼ ਹੈ। ਸੋ ਪਾਤਸ਼ਾਹ ਕਹਿੰਦੇ ਪ੍ਰਭ ਕੋਲ ਵੱਡਾ ਬਚਨ ਨਾ ਕੋਈ ਮਾਕੂਲ, ਜਿਸ ਨਾਲ ਗੁਰਮੁਖਾਂ ਸ਼ੁਕਰੀਆ ਅਦਾ ਕਰਾਈ ਆ। ਸਵਾਗਤ ਹੋਇਆ ਰਾਸ, ਸਗਲ ਸਮਗਰੀ ਮਿਲੀ ਵਡਿਆਈ ਆ। ਲੇਖੇ ਲੱਗੀ ਸੰਗਤ। ਹੁਣ ਕਿੱਥੇ ਕੀ ਕਹਿੰਦੇ, ਧਿਆਨ ਨਾਲ ਸੁਣਨਾ, ਪਾਤਸ਼ਾਹ ਕਿੰਨੀ ਵਡਿਆਈ ਦੇ ਰਿਹਾ। ਲੇਖੇ ਲੱਗੀ ਸੰਗਤ ਤੇਰੇ ਚਰਨਾਂ ਖਾਕ। ਓਏ ਭਗਤੋ, ਤੁਹਾਡੇ ਚਰਨਾਂ ਦੀ ਖਾਕ ਪਾਤਸ਼ਾਹ ਕਹਿੰਦੇ ਆ ਲੇਖੇ ਲੱਗੀ। ਤੇ ਅਸੀਂ ਸਾਨੂੰ ਕਹਿਣਾ ਚਾਹੀਦਾ ਪਾਤਸ਼ਾਹ ਤੇਰੇ ਚਰਨਾਂ ਦੀ ਖਾਕ ਅਸੀਂ ਧੂੜੀ ਮਸਤਕ ਨੂੰ ਲਾਈਏ, ਆਪਣੇ ਅੰਦਰ ਰਮਾ ਲਈਏ ਤੇਰੇ ਚਰਨਾਂ ਦੀ ਖਾਕ। ਪਾਤਸ਼ਾਹ ਕਹਿੰਦੇ ਹਨ ਲੇਖੇ ਲੱਗੀ ਸੰਗਤ ਤੇਰੇ ਚਰਨਾਂ ਖਾਕ, ਜੋ ਉਡ ਉਡ ਮਸਤਕ ਲਾਈ ਆ, ਜੋ ਉਡ ਉਡ ਮਸਤਕ ਲਾਈ ਆ। ਰੂਹ ਬੁੱਤ ਦੋਵੇਂ ਹੋਏ ਪਾਕ, ਪਾਕੀਜ਼ਗੀ ਇੱਕੋ ਘਰ ਵਿਖਾਈ ਆ। ਹਰਜੂ ਮਿਲਿਆ, ਹਰਜੂ ਮਿਲਿਆ ਹਰਜਨ ਸਾਖ, ਨਾਤਾ ਆਪਣੇ ਨਾਲ ਜੜਾਈਆ। ਪਾਰ ਬ੍ਰਹਮ ਜਿੱਧਰ ਵੇਖੇ ਮਾਰ ਝਾਤ, ਅੱਗੇ ਪਿੱਛੇ ਸੱਜੇ ਖੱਬੇ ਗੁਰਮੁਖ, ਅੱਗੇ ਪਿੱਛੇ ਸੱਜੇ ਖੱਬੇ ਗੁਰਮੁਖ ਫੂਲ ਰਹੇ ਵਰਸਾਈਆ। ਜਿੱਧਰ ਨੂੰ ਪਾਰ ਬ੍ਰਹਮ, ਇੱਥੇ ਦੇਖੋ ਪਾਤਸ਼ਾਹ ਸਾਰੀ ਭੇਦ ਖੋਲ ਕੇ, ਜਿੱਧਰ ਪਾਰ ਬ੍ਰਹਮ ਵੇਖ ਰਿਹਾ ਹੈ, ਜਿਹੜਾ ਬੈਠਾ ਪਾਰ ਬ੍ਰਹਮ ਜਿੱਧਰ ਵੇਖ ਰਿਹਾ ਹੈ, ਉਹਦੇ ਅੱਗੇ ਪਿੱਛੇ ਸੱਜੇ ਖੱਬੇ ਗੁਰਮੁਖ ਫੁੱਲਾਂ ਦੀ ਵਰਖਾ ਕਰ ਰਹੇ ਹਨ। ਵਿਸ਼ਨੂੰ ਵਰਮਾ ਸ਼ਿਵ ਕਰੋੜ ਤੇਤੀ ਸਾਤ ਸੁਰ ਨਰ ਮੁਨਜਨ ਪੀਰ ਪੈਗੰਬਰ ਗੁਰ ਅਵਤਾਰ ਭਗਤ ਪ੍ਰਭ ਨੇ ਲੋਕਮਾਤ ਖੋਲਿਆ ਤਾਕ, ਆਪਣਾ ਪਰਦਾ ਆਪ ਉਠਾਈਆ। ਦੋ ਜਹਾਨਾਂ ਸ਼੍ਰੀ ਭਗਵਾਨ ਨਿਰਗੁਣ ਕੱਟ ਕੇ ਆਇਆ ਬਾਟ, ਪੰਧ ਮੁਕਾ ਵਾਹੋ ਦਾਈਆ। ਕਿੱਥੇ ਬੈਠਾ ਉਸ ਵੇਲੇ? ਅਟਾਰਸੀ ਭਗਤ ਸਿੰਘ ਦੇ ਗ੍ਰਹਿ। ਕਲਯੁਗ ਵੇਖ ਅੰਧੇਰੀ ਰਾਤ, ਗੁਰਮੁਖ ਸਾਚਾ ਚੰਦ ਚਮਕਾਈਆ। ਲੈ ਕੇ ਆਇਆ ਧੁਰ ਸਗਾਤ, ਨਾਮ ਇੱਕੋ ਝੋਲੀ ਪਾਈਆ। ਗੁਰਸਿੱਖਾਂ ਗੁਰਸਿੱਖਾਂ ਸਵਾਗਤ ਕੀਤਾ, ਗੁਰਸਿੱਖਾਂ ਸਵਾਗਤ ਕੀਤਾ ਬੰਨ ਕੇ ਹੱਥ। ਪਾਤਸ਼ਾਹ ਕਹਿੰਦੇ ਨੇ ਗੁਰਸਿੱਖਾਂ ਨੇ ਹੱਥ ਜੋੜ ਜੋੜ ਕੇ ਮੇਰਾ ਸਵਾਗਤ ਕੀਤਾ। ਗੁਰਸਿੱਖਾਂ ਸਵਾਗਤ ਕੀਤਾ ਬੰਨ ਹਾਥ, ਗੁਰਮੁਖਾਂ ਪ੍ਰਭ ਕਰ ਕਿਰਪਾ ਲਹਿਣਾ ਝੋਲੀ ਪਾਈਆ। ਪ੍ਰਭ ਨੇ ਕਿਰਪਾ ਕਰਕੇ ਜੇ ਆਪਾਂ ਕਿਸੇ ਦਾ ਆਪਾਂ ਹੱਥ ਜੋੜ ਕੇ ਉਹਦਾ ਸਵਾਗਤ ਕਰਦੇ ਹਾਂ, ਆਪਣੀ ਸੰਗਤ ਦਾ, ਆਪਣੇ ਪ੍ਰਭ ਦਾ, ਤੇ ਪ੍ਰਭ ਕਹਿੰਦੇ ਹਨ ਮੈਂ ਗੁਰਮੁਖਾਂ ਦੀ ਝੋਲੀ ਭਰ ਦਿੰਦਾ ਜਦੀ। ਗੁਰਮੁਖਾਂ ਸਵਾਗਤ ਕੀਤਾ ਬੰਨ ਹਾਥ, ਗੁਰਮੁਖਾਂ ਪ੍ਰਭ ਕਰ ਕਿਰਪਾ ਲਹਿਣਾ ਝੋਲੀ ਪਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰਬਾਨ ਮਿਹਰ ਨਜ਼ਰ ਉਠਾਈਆ। ਫੁੱਲ ਪੰਖੜੀਆਂ ਫੁੱਲ ਪੰਖੜੀਆਂ ਗੁੰਚੇ ਹੱਸਣ, ਹੱਸ ਹੱਸ ਖੁਸ਼ੀ ਮਨਾਈਆ। ਇੱਕ ਦੂਜੇ ਨੂੰ ਹਾਲ ਦੱਸਣ, ਜਿਹੜੇ ਫੁੱਲਾਂ ਦੀ ਵਰਖਾ ਕੀਤੀ ਸੀ ਉਹ ਵੀ ਬੋਲ ਰਹੇ ਨੇ, ਭੇਵ ਭੇਦ ਸਮਝਾਈਆ। ਵੇਖੋ ਓਏ ਵੇਖੋ ਪ੍ਰਭੂ ਆਇਆ, ਆਇਆ ਪ੍ਰਭੂ ਹਿਰਦੇ ਆਇਆ ਵਸਣ, ਆਪ ਆਪਣੀ ਆਪ ਆਪਣੀ ਕਲ ਤਰਾਈ। ਉਹ ਵੇਖੋ ਪ੍ਰਭ ਭਗਤਾਂ ਦੇ ਹਿਰਦੇ ਵਸਣ ਆ ਗਿਆ ਤੇ ਸਾਹਮਣੇ ਵੀ ਬੈਠਾ। ਵੇਖੋ ਪ੍ਰਭੂ ਹਿਰਦੇ ਆਇਆ ਬਸਣ, ਆਪ ਆਪਣੀ ਕਲ ਤਰਾਈਆ। ਬਾਲੇ ਬੱਚੇ ਅੱਗੇ ਅੱਗੇ ਨੱਸਣ, ਖੁਸ਼ੀਆਂ ਰੰਗ ਚੜਾਈਆ। ਦੀਨ ਦਿਆਲ ਠਾਕਰ ਸੁਆਮੀ ਗਾਇਨ ਜਸਣ, ਵੇਦ ਪ੍ਰਾਣ ਰਹੇ ਸ਼ਰਮਾਈਆ। ਤੇ ਜਦੋਂ ਜਸ ਗਾਉਂਦਾ ਹੈ ਭਗਤ, ਪਾਤਸ਼ਾਹ ਕਹਿੰਦੇ ਜਿਹੜੇ ਵੇਦ ਪੁਰਾਣਾਂ 'ਚ ਮੇਰਾ ਜਸ ਸਿਫਤ ਸਲਾਹ ਕੀਤੀ ਹੈ ਉਹ ਵੀ ਸ਼ਰਮਾ ਜਾਂਦੀ ਹੈ। ਮੇਰਾ ਭਗਤ ਜਦੋਂ ਜਸ ਗਾਏਗਾ ਆਪਣੇ ਹਿਰਦੇ ਤੋਂ ਗਾਏਗਾ, ਅੰਦਰੋਂ। ਬਾਲੇ ਬੱਚੇ ਅੱਗੇ ਅੱਗੇ ਨੱਚ ਨੱਚ ਨੱਸਣ, ਖੁਸ਼ੀਆਂ ਰੰਗ ਚੜਾਈਆ। ਦੀਨ ਦਿਆਲ ਠਾਕਰ ਸੁਆਮੀ ਗਾਇਨ ਜਸਣ, ਵੇਦ ਪ੍ਰਾਣ ਰਹੇ ਸ਼ਰਮਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ। ਇੱਥੇ ਦੇਖੋ ਹੁਣ ਲਾਈਨ ਲਾਉਂਦੇ ਨੇ ਜੋ ਮੋਹਰ ਲਗਾ ਕੇ ਕੀ ਕਹਿੰਦੇ, ਸੱਚ ਸਵਾਗਤ ਭਗਤ ਸਿੰਘ ਜੋ ਆਏ ਭਗਤ।
ਸੱਚ ਸਵਾਗਤ ਭਗਤ ਸਿੰਘ ਜੋ ਆਏ ਭਗਤ, ਭਗਵਤੀ ਭਗੌਤੀ ਸਿਮਰਤੀ ਸਤਵਾਦੀ ਅਨਾਦੀ ਬਿਸਮਾਦੀ ਬ੍ਰਹਮਾਦੀ ਆਦਿ ਸ਼ਕਤ ਸਰਬ ਦੀ ਦਾਦੀ ਸੇਵਾ ਰਹੀ ਕਮਾਈਆ। ਜੋ ਭਗਤ ਸਿੰਘ ਨੇ ਉਸ ਵੇਲੇ ਸੰਗਤ ਨੇ ਪਾਤਸ਼ਾਹ ਦੀ ਔ ਭਗਤ ਕੀਤੀ, ਜੀ ਆਇਆਂ ਕਿਹਾ, ਤਾਂ ਪਾਤਸ਼ਾਹ ਕੀ ਕਹਿੰਦੇ ਨੇ? ਚਾਹੇ ਭਗਵਤੀ ਨੂੰ ਲੈ ਲਓ, ਭਗੌਤੀ ਨੂੰ ਲੈ ਲਓ, ਸਿਮਰਤੀ ਨੂੰ ਲੈ ਲਓ, ਸਤਵਾਦੀ ਨੂੰ ਲੈ ਲਓ, ਅਨਾਦੀ ਵਿਸਮਾਦੀ ਬ੍ਰਹਮਾਦੀ ਆਦਿ ਸ਼ਕਤ ਸਰਬ ਦੀ ਦਾਦੀ, ਉਹਦੇ ਨਾਂ ਵੀ ਅੱਛੀ ਸੇਵਾ ਭਗਤਾਂ ਨੇ ਭਗਵਾਨ ਦੀ ਕੀਤੀ। ਮਾਕੂਲ, ਮਾਕੂਲ ਜਿਵੇਂ ਉਰਦੂ 'ਚ ਕਹਿੰਦੇ ਮਾਕੂਲ ਜਵਾਬ ਅਜੇ ਛੋਟਾ, ਜਵਾਬ ਤਾਂ ਕਹਿੰਦੇ ਪਾਤਸ਼ਾਹ ਇਹ ਛੋਟਾ, ਮੈਂ ਨਿੱਕੀ ਨਿੱਕੀ ਗੱਲ ਸਮਝਾਈ ਆ। ਗੁਰਸਿੱਖ ਸਵਾਗਤ ਐਡਾ ਵੱਡਾ ਮੋਟਾ ਕਿ ਮੇਰਾ ਐਡਾ ਵੱਡਾ ਸਵਾਗਤ ਕੀਤਾ ਹੈ, ਦੋ ਜਹਾਨ ਕੋਈ ਚੁੱਕ ਨਾ ਸਕੇ ਰਾਈਆ। ਐਡਾ ਮੋਟਾ ਸਵਾਗਤ ਪਾਤਸ਼ਾਹ ਤੁਹਾਡੀ ਭਗਤਾਂ ਦੀ ਵਡਿਆਈ ਕਰ ਰਹੇ ਨੇ। ਇਹ ਹਰ ਜਗ੍ਹਾ ਹੀ ਹੈ, ਜੇ ਕੋਈ ਗੁਰਸਿੱਖ ਸੰਗਤ ਦਾ ਸਵਾਗਤ ਕਰਦਾ ਹੈ ਤਾਂ ਪਾਤਸ਼ਾਹ ਕਹਿੰਦੇ ਉਹ ਸਵਾਗਤ ਐਡਾ ਮੋਟਾ ਹੈ, ਦੋ ਜਹਾਨ ਵੀ ਉਸਨੂੰ ਚੁੱਕ ਨਹੀਂ ਸਕਦੇ। ਸ਼੍ਰੀ ਭਗਵਾਨ ਮਿਹਰਬਾਨ ਨਿਰਗੁਣ ਆਇਆ ਕਸ ਲੰਗੋਟਾ, ਨਿਰਗੁਣ ਆਪਣਾ ਬਲ ਧਰਾਈਆ। ਗੁਰ ਅਵਤਾਰ ਪੀਰ ਪੈਗੰਬਰ ਕਹਿੰਦੇ ਰਹੇ, ਦਸ ਪ੍ਰਭ ਆਪਣਾ ਪੋਤਾ। ਪਾਤਸ਼ਾਹ ਕਹਿੰਦੇ, ਗੁਰ ਅਵਤਾਰ ਪੈਗੰਬਰ ਕਹਿੰਦੇ ਰਹੇ ਕਿ ਆਪਣੇ ਪੋਤੇ ਪੁੱਤ ਪੋਤਰੇ ਦਸ ਭਗਤ ਕਿਹੜੇ ਨੇ? ਤਾਂ ਪ੍ਰਭ ਕੀ ਕਹਿੰਦੇ ਨੇ? ਦਸ ਪ੍ਰਭ ਆਪਣਾ ਪੋਤਾ, ਪੁੱਤਰ ਗੁਰਮੁਖ ਮਾਤ ਵਡਿਆਈ ਹੈ। ਮੇਰੇ ਪੁੱਤਰ ਨੇ ਤੇ ਅੱਗੇ ਮੇਰੇ ਪੋਤੇ ਨੇ। ਇਹ ਪੁੱਤਰ ਗੁਰਮੁਖ ਮਾਤ ਵਡਿਆਈ ਆ। ਸ਼੍ਰੀ ਭਗਵਾਨ ਸਦਾ ਮਿਹਰਬਾਨ ਜੁਗ ਚੌਂਕੜੀ ਹੋਏ ਭਗਤਾਂ ਜੋਗਾ। ਸ਼੍ਰੀ ਭਗਵਾਨ ਸਦਾ ਮਿਹਰਬਾਨ ਜੁਗ ਚੌਂਕੜੀ ਹੋਏ ਭਗਤਾਂ ਜੋਗਾ, ਆਪਣੀ ਰੱਖੇ ਨਾ ਕੋਈ ਵਡਿਆਈ ਆ। ਭਗਤਾਂ ਜੋਗਾ, ਉਹ ਭਗਤ ਜਿਹੜੇ ਪ੍ਰਭ ਦੀ ਪੱਗ ਨੂੰ ਦਾਗ ਨਹੀਂ ਲਗਾਉਂਦੇ, ਕਦੇ ਝੂਠ ਨਹੀਂ ਬੋਲਦੇ, ਕਦੇ ਕਿਸੇ ਨਾਲ ਦਗਾ ਫਰੇਬ ਨਹੀਂ ਕਰਦੇ, ਕਦੇ ਚੋਰੀ ਯਾਰੀ ਨਹੀਂ ਕਰਦੇ, ਤੇ ਹਰ ਵੇਲੇ ਪਾਤਸ਼ਾਹ ਦੇ ਚਰਨਾਂ ਨਾਲ ਜੁੜੇ ਰਹਿੰਦੇ ਨੇ ਤੇ ਸੱਚ ਤੇ ਖੜਦੇ ਨੇ। ਸ਼੍ਰੀ ਭਗਵਾਨ ਸਦਾ ਮਿਹਰਬਾਨ ਜੁਗ ਚੌਂਕੜੀ ਹੋਏ ਭਗਤਾਂ ਜੋਗਾ, ਆਪਣੀ ਰੱਖੇ ਨਾ ਕੋਈ ਵਡਿਆਈ ਆ। ਉੱਚੀ ਕੂਕ ਸੁਣਾਏ ਚੌਦਾਂ ਲੋਕਾਂ, ਪਰਲੋਕ ਵਜੇ ਵਧਾਈ ਆ। ਉੱਚੀ ਕੂਕ ਕੂਕ ਕੇ ਕੀ ਸੁਣਾ ਰਹੇ ਪਾਤਸ਼ਾਹ? ਕਹਿੰਦੇ ਚੌਦਾਂ ਲੋਕ, ਜਿਸਨੇ ਹਰ ਕਾ ਨਾਮ ਸਤ ਗਾਇਆ ਸਲੋਕਾ, ਤਿਸ ਦਾ ਭਾਰ ਸਕੇ ਨਾ ਕੋਏ ਉਠਾਈਆ। ਉਹਦਾ ਹੋਰ ਕੋਈ ਭਾਰ ਨਹੀਂ ਉਠਾ ਸਕਦੇ ਦੁਨੀਆ ਵਾਲੇ ਕਿ ਉਸ ਨੂੰ ਮੈਂ ਇੰਨਾ ਵੱਡਾ ਕਰ ਦਿੰਦਾ ਹਾਂ। ਤੇ ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਦੇਵਨਹਾਰ ਸਾਚਾ ਵਰ, ਸੱਚ ਜਵਾਬ ਕਹੇ ਲਾ ਜਵਾਬ, ਸੱਚ ਜਵਾਬ ਕਹੇ ਲਾ ਜਵਾਬ। ਕਿਉਂ? ਸੱਚ ਲੋਕ ਮਾਤ ਨਜ਼ਰ ਕਿਸੇ ਨਾ ਆਈ ਆ। ਸੱਚ ਕਹੇ, ਸੱਚ ਜਵਾਬ ਦੇਵਨਹਾਰ ਸਾਚਾ ਵਰ, ਸੱਚ ਜਵਾਬ ਕਹੇ ਲਾ ਜਵਾਬ। ਕਿਉਂ? ਸੱਚ ਲੋਕ ਮਾਤ ਨਜ਼ਰ ਕਿਸੇ ਨਾ ਆਈ ਆ। ਪਾਤਸ਼ਾਹ ਨੇ ਇੱਥੇ ਵੀ ਕਹਿ ਦਿੱਤਾ ਕਿ ਲੋਕ ਮਾਤ 'ਚ ਸੱਚ ਨਜ਼ਰ ਨਹੀਂ ਆਉਂਦਾ, ਪਰ ਭਗਤਾਂ ਕੋਲੇ ਸੱਚ ਸੁੱਚ ਨਜ਼ਰ ਆਉਂਦੀ ਹੈ, ਝੂਠ ਝੂਠ ਨਜ਼ਰ ਨਹੀਂ ਆਉਂਦੀ। ਇਹ ਪਾਤਸ਼ਾਹ ਦੇ ਅਸੂਲ ਸੋ ਆਪਾਂ ਨੇ ਮੰਨਣੇ ਹਨ। ਸਾਹਿਬ ਸੱਚੇ ਪਾਤਸ਼ਾਹ ਦੀ ਹਰ ਬਾਣੀ ਪੜ੍ਹਦਿਆਂ ਤੁਹਾਡੇ ਨਾਲ ਕਈ ਵਾਰੀ ਕੋਈ ਸ਼ਬਦਾਂ ਦੀ ਗਲਤੀ ਹੋ ਜਾਂਦੀ ਹੈ, ਖਿਮਾ ਦਾ ਜਾਚਕ ਹਾਂ। ਪਰ ਦੇਖੋ ਉਸ ਭਗਤ ਸਿੰਘ ਨੂੰ ਵਡਿਆਈ ਕਿਸ ਤਰ੍ਹਾਂ ਦਿੱਤੀ, ਉਹਦੇ ਪਿਛਲੇ ਲੇਖ ਦੱਸੇ, ਭਗਤਾਂ ਦੇ ਪਿਛਲੇ ਲੇਖ ਦੱਸੇ ਪ੍ਰਭ ਨੇ ਤੇ ਵਡਿਆਈ ਦਿੱਤੀ। ਜੇ ਅਸੀਂ ਸਵਾਗਤ ਕੀਤਾ, ਸੰਗਤ ਦਾ ਸਵਾਗਤ ਕੀਤਾ ਸੰਗਤ ਨੇ, ਤਾਂ ਪਾਤਸ਼ਾਹ ਨੇ ਕਿਹਾ ਐਡਾ ਸਵਾਗਤ, ਐਡਾ ਵੱਡਾ, ਐਡਾ ਮੋਟਾ, ਇਸ ਨੂੰ ਕੋਈ ਉਠਾ ਨਹੀਂ ਸਕਦਾ। ਪਾਤਸ਼ਾਹ ਨੇ ਧੰਨਵਾਦ ਕੀਤਾ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਕਿ ਮੈਂ ਇਹਨਾਂ ਗੁਰਸਿੱਖਾਂ ਦਾ ਧੰਨਵਾਦ ਕਰਾਂ। ਸੋ ਮੇਰੇ ਵੀਰੋ, ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਕੇ ਉਸਦੀ ਉਸ ਸਿਫਤ ਕਰਨੀ ਹੈ, ਉਸਦੇ ਹੋ ਕੇ ਰਹਿਣਾ, ਉਹਦੇ ਅਸੂਲਾਂ ਤੇ ਚੱਲਣਾ ਹੈ। ਇਹੀ ਸਾਡਾ ਕਰਮ ਤੇ ਧਰਮ ਹੈ। ਸੋ ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।